ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਹੈ ਕਿ ਸਾਰੇ ਵਧੀਆ ਹੋਵੋਗੇ। ਸਵੇਰ ਸਵੇਰ ਫਜਰ ਦੀ ਨਮਾਜ਼ ਪੜ੍ਹ ਕੇ ਆਏ ਸੀ ਤੇ ਨਮਾਜ਼ ਪੜ੍ਹਨ ਤੋਂ ਬਾਅਦ ਨੀਂਦ ਥੋੜ੍ਹੀ ਜਿਹੀ ਆ ਨਹੀਂ ਰਹੀ, ਕਿਉਂਕਿ ਰਾਤ ਦੀ ਡਿਊਟੀ ਡਿਊਟੀ ਰਹਿੰਦੀ ਹੈ ਤੇ ਸਵੇਰੇ ਸਵੇਰੇ ਵੀ ਨੀਂਦ ਆ ਨਹੀਂ ਰਹੀ। ਮੈਂ ਕਿਹਾ ਚੱਲ ਫਿਰ ਆਪਾਂ ਕੀ ਕਰਦੇ ਹਾਂ, ਥੋੜ੍ਹੀ ਜਿਹੀ ਸੈਰ ਕਰਨ ਚੱਲਦੇ ਹਾਂ, ਠੀਕ ਹੈ ਨਾ? ਤੇ ਨਾਲੇ ਸੁਬਾਹ ਸੁਬਾਹ ਦਾ ਦੇਖਦੇ ਹਾਂ, ਜਿਹੜਾ view ਆ ਉਹ ਬਹੁਤ ਸੋਹਣਾ ਤੇ ਵਧੀਆ ਹੁੰਦਾ। ਆਕਸੀਜਨ ਥੋੜ੍ਹੀ ਜਿਹੀ ਵੱਧ ਹੁੰਦੀ ਹੈ ਸਵੇਰੇ ਸਵੇਰੇ, ਤਾਂ ਕਰਕੇ ਆਪਾਂ ਪਾਰਕ ਬੰਨੀ ਨੂੰ ਚੱਲ ਪਏ ਹਾਂ। ਪਾਰਕ ਵਿੱਚ ਜਾਂਦੇ ਜਾਂਦੇ ਤੁਸੀਂ view ਦੇਖੋ ਕਿੰਨਾ ਘੈਂਟ ਆ ਰਿਹਾ। ਦੇਖੋ, ਆ ਰਹੀ ਹੈ ਨਾ ਪੂਰੀ ਫੀਲਿੰਗ ਸਵੇਰ ਦੀ, ਘੈਂਟ view ਹੁੰਦਾ ਸਵੇਰੇ ਸਵੇਰੇ। ਤਾਂ ਕਰਕੇ ਪਾਰਕ ਦੀ ਸੈਰ ਸਵੇਰੇ ਸਵੇਰੇ ਕਰਨੀ ਵੈਸੇ ਵੀ ਵਧੀਆ। ਮੈਂ ਅੱਜ ਨੀਂਦ ਨਹੀਂ ਆ ਰਹੀ ਸੀ, ਤਾਂ ਕਰਕੇ ਫਿਰ ਮੈਂ ਫਜਰ ਦੀ ਨਮਾਜ਼ ਪੜ੍ਹਨ ਤੋਂ ਬਾਅਦ ਸਿੱਧਾ ਪਾਰਕ ਬੰਨੀ ਨੂੰ ਰਵਾਨਾ ਹੋ ਗਿਆ, ਠੀਕ ਹੈ ਨਾ? ਮੈਂ ਕਿਹਾ ਚੱਲ ਪਾਰਕ 'ਚ ਉੱਥੇ ਬੈਠਾਂਗੇ ਘੰਟਾ ਖੰਡ, ਨਾਲੇ ਘੁੰਮਾਂਗੇ ਮਾੜਾ ਮੋਟਾ, ਗੇੜੇ ਗੂੜੇ ਕੱਢਾਂਗੇ ਉੱਧਰ, ਠੀਕ ਹੈ ਨਾ? ਉਸ ਤੋਂ ਬਾਅਦ ਤੋਂ ਫਿਰ ਨਾਸ਼ਤਾ ਨੂਸ਼ਤਾ ਕਰਕੇ ਘਰ ਨੂੰ ਆ ਜਾਂਗੇ, ਠੀਕ ਹੈ ਨਾ? ਪਾਰਕ 'ਚ ਜਾਂਦੇ ਜਾਂਦੇ ਆ ਦੇਖੋ ਕੋਈ ਜਿਵੇਂ ਆਪਣੇ ਕਬਾੜ ਦੇ ਵਿੱਚ ਸਿੱਟ ਗਿਆ ਕੋਈ, ਕਬਾੜ ਦੇ ਵਿੱਚ ਉਹ ਚੀਜ਼ਾਂ ਰੱਖ ਜਾਂਦੇ ਨੇ, ਜੇ ਕਿਸੇ ਨੂੰ ਲੋੜ ਆ ਨਾ ਚੱਕ ਕੇ ਲੈ ਜਾਂਦੇ ਨੇ। ਆ ਗਿਆ ਪਾਰਕ। ਪਾਰਕ ਬੜਾ ਸੋਹਣਾ ਲੱਗਦਾ ਸੀ, ਬਹੁਤ ਸੋਹਣਾ view ਆਉਂਦਾ ਸੀ ਇਹਦਾ। ਰੋਡ ਖਾਲੀ ਹੈ ਇਸ ਟਾਈਮ, ਕਿਉਂਕਿ ਰਾਤ ਨੂੰ ਲੋਕ ਡਿਊਟੀ ਕਰਦੇ ਨੇ, ਸਵੇਰੇ ਜਿਹੜੇ ਉਹ ਬਹੁਤ ਹੀ ਘੱਟ ਨਿਕਲਦੇ ਨੇ ਬਾਹਰੇ। ਡਿਊਟੀ ਵਾਲਾ ਬੰਦਾ ਹੀ ਬਾਹਰੇ ਨਿਕਲਦਾ, ਬਾਕੀ ਤਾਂ ਸਾਰੇ ਸੁੱਤੇ ਪਏ ਰਹਿੰਦੇ ਨੇ ਸਵੇਰੇ ਸਵੇਰੇ, ਠੀਕ ਹੈ ਨਾ? ਪਾਰਕ ਦਾ view ਦੇਖੋ ਤੁਸੀਂ, ਚੈੱਕ ਕਰੋ view, ਕਿੰਨਾ ਘੈਂਟ view ਆਉਂਦਾ, ਠੀਕ ਹੈ ਨਾ? ਫਿਰ ਥੋੜ੍ਹੀਆਂ ਮੋਟੀਆਂ ਤੇ ਵੀਡੀਓ ਬਣਾਈਆਂ ਆਪਦੀਆਂ ਤੇ ਨਾਲੇ ਘੁੰਮੇ, ਚੱਕਰ ਲਗਾਏ। ਦੇਖੋ view, ਹਜੇ ਸੂਰਜ ਨਿਕਲਿਆ ਨਹੀਂ, ਸੂਰਜ ਨਿਕਲਣ ਦੀ ਤਿਆਰੀ ਹੋ ਰਹੀ ਹੈ, ਠੀਕ ਹੈ ਨਾ? ਫਿਰ ਮੈਂ ਗੇੜੇ ਗੂੜੇ ਕੱਢ ਕੇ ਮੈਂ ਚੱਲ ਇੱਥੇ ਘੰਟਾ ਖੰਡ ਬਹਿੰਦੇ ਹਾਂ। ਫਿਰ ਮੈਂ ਇੱਥੇ ਬੈਠਿਆ। ਇੱਥੇ ਇੱਕ ਪ੍ਰੋਬਲਮ ਬਹੁਤ ਸੀ ਯਾਰ ਪਾਰਕ ਦੇ ਵਿੱਚ। ਪਾਰਕ ਦੇ ਵਿੱਚ ਜਿਹੜੀਆਂ ਮੱਖੀਆਂ ਸੀ ਨਾ, ਉਹ ਬਹੁਤ ਛੋਟੀਆਂ ਛੋਟੀਆਂ, ਉਹ ਬਹੁਤ ਜ਼ਿਆਦਾ ਸੀ। ਉਹ ਆ ਕੇ ਮੂੰਹ 'ਤੇ ਬਹਿੰਦੀਆਂ ਸੀ ਬਾਰ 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 ਬਾਰ। ਨਿੱਕੀਆਂ ਜਿਵੇਂ ਬੱਚੇ ਨਹੀਂ ਹੁੰਦੇ ਮੱਖੀਆਂ ਦੇ, ਉਹ ਮੱਖੀਆਂ ਦੇ ਬੱਚੇ ਜਿਹੇ ਨਿੱਕੇ ਨਿੱਕੇ ਜਿਹੇ, ਉਹ ਬਾਰ ਬਾਰ ਮੂੰਹ 'ਤੇ ਆ ਕੇ ਆ ਬੈਠਦੇ ਸੀ। ਤਾਂ ਕਰਕੇ ਫਿਰ ਫਿਰ ਮੈਂ ਇੱਧਰ ਉੱਧਰ ਨੂੰ ਮੈਂ ਚੱਲ ਵੀਡੀਓ ਵੂਡੀਓ ਥੋੜ੍ਹੀ ਮੋਟੀ ਬਣਾਉਂਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਆਪਦੇ ਕੈਮਰੇ ਦਾ view. View ਤੇ ਬਹੁਤ ਘੈਂਟ ਹੀ ਆ ਰਿਹਾ ਦੀ ਗੱਲਬਾਤ ਪੂਰੀ ਸਿਰੇ ਦੀ ਬਣੀ ਹੋਈ, ਠੀਕ ਹੈ ਨਾ? ਦੇਖਿਓ ਹੁਣ ਤੁਸੀਂ ਮੱਖੀਆਂ ਦੇਖੋ, ਛੋਟੀਆਂ ਛੋਟੀਆਂ ਮੱਖੀਆਂ ਜਿਹੜੀਆਂ ਮੱਥੇ 'ਤੇ ਆ ਕੇ ਬਹਿੰਦੀਆਂ ਨੇ। ਇੱਕ ਉਹ ਭਰਾ ਪਿੱਛੇ ਵੀ ਬੈਠਾ ਆ ਕੇ ਕੋਈ, ਉਹ ਵੀ ਸਵੇਰੇ ਸਵੇਰੇ ਸੈਰ ਕਰਨ ਵੀ ਬਹੁਤ ਆਉਂਦੇ ਨੇ। ਮੈਂ ਦੂਜੇ ਪਾਰਕ ਦੇ ਵਿੱਚ ਵੀ ਜਾ ਕੇ ਆਇਆ ਸੀ। ਵੈਸੇ ਮੈਂ ਇੱਥੇ ਤੱਕ ਆਪਣੀ ਵੀਡੀਓ, ਅਗਲੇ ਬਲੌਗ ਦੇਖਣ ਲਈ ਚੈਨਲ ਨੂੰ।